ਮੇਰਾ ਤੇ ਮੇਰਾ ਫੋਟੋ ਤੇ ਕਿਰਨ ਹੋ ਗਈ ਮੇਰਾ ਫੋਟੋ ਤੇ ਮੈਂ ਮੈਂ ਇਹ ਫੋਟੋ ਹੈ ਫੋਟੋ ਇਹ ਨਾ ਹੀ ਤੁਹਾਡੇ ਫੋਟਾ ਕੀ ਗੱਲ ਹੋਈ ਜੀ ਰਿੰਦਰ ਸਿੰਘ ਮੇਰੇ ਕੋਲ ਤਾਂ ਨਾ ਜੋ ਹੈ ਤੇ ਕੀ ਗੱਲ ਹੋਈ ਜੀ ਫੋਟੋ ਹੋ ਗਿਆ ਇਚੇ ਚਾਂਦੇ ਹੋਇਆ ਔਰ ਪਤਾ ਨਹੀਂ ਜਨ ਲਗਦਾ ਹਮ ਕੀ ਹੋਇਆ ਹੈ ਤੇ ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ ਹਾਂ ਸਰਕਾਰ ਕੋਲ ਕੀ ਮੰਗ ਕਰਦੇ ਆਂ ਇਹਨੇ ਹਾਤਾ ਪੋਤੇ ਆਵੇ ਇਧਰ ਆਈ ਪੁੱਤ ਨੂੰ ਰੱਖੀਏ ਆਪਣੇ ਨੂੰ ਆਪਣੇ ਪੁੱਤ ਤੇ ਮੇਰੀ ਨਤਿ ਆਵੇ ਔਰ ਮੇਰੇ ਪੁੱਤ ਵੀ ਔਰ ਸਾਰੇ ਹੋ ਜੀ ਕਿੰਨਾ ਟਾਈਮ ਹੋ ਗਿਆ ਹੈ ਕਰੇ ਨੂੰ ਜੀ ਗਿਆ ਨੂੰ ਚਾਹੇ ਦੋ ਮਹੀਨੇ ਹੋ ਗਏ ਨਾ ਲੰਤਰਾਂ ਨੂੰ ਸਭ ਨਹੀਂ ਲੱਗਦੀ ਦੋ ਹੱਕ ਮੈਨ ਨਹੀਂ ਹੋਇਆ ਮੈਂ ਦੋ ਕੁ ਮਿੰਟ ਹੋਏ ਮੈਂ ਤੁਹਾਨੂੰ ਦੱਸਿਆ ਸੀ ਅਰੇ ਕੰਮ ਦੇ ਤੇ ਲੱਗੀ ਅੱਜ ਕੀ ਨਾਮ ਆ ਕੀ ਗੱਲ ਹੋਈ ਜੀ ਕੋਈ ਬਰਿੰਦਰ ਸਿੰਘ ਹੀ ਇਸ ਤਰ੍ਹਾਂ ਬਾਹਰ ਗਿਆ ਹੀ 80 ਸਾਲੀ ਪਹਿਲਾਂ ਆਇਆ ਹੀ ਦੋ ਛੋਟੀਆਂ ਛੋਟੀਆਂ ਗੁੱਡੀਆਂ ਹੈ ਜੀਆਂ ਕਿਹੜੇ ਦੇਸ਼ ਗਿਆ ਆ ਆਸਟ੍ਰੇਲੀਆ ਹੀ ਠੀਕ ਹੈ ਡਰਾਈਵਰੀ ਕਰਦਾ ਸੀ ਉੱਥੇ ਗਿਆ ਵੀਰ ਜੀ ਆਪਣੀ ਗੱਡੀ ਦੇ ਰੋਜ਼ਗਾਰ ਦੇ ਜਿੱਤਰਾ ਕਰ ਉਹ ਜਾਂਦਾ ਉੱਥੋਂ ਸਿਡਨੀ ਗਿਆ ਹੈ ਉੱਥੇ ਇਹਨਾਂ ਕੋਈ ਭਾਣਾ ਵਰਤ ਗਿਆ ਔਰ ਪਤਾ ਨਹੀਂ ਲੱਗਦਾ ਵੀ ਐਕਸੀਡੈਂਟ ਹੋ ਗਿਆ ਕਿ ਚਾਹ ਕਹੇ ਸੀ ਕਿ ਇਹਦਾਂ ਆਪਣਾ ਬਚ ਗਿਆ ਤੇ ਤੁਹਾਨੂੰ ਜਿਹੜਾ ਫੋਨ ਆਇਆ ਉੱਤੇ ਕੀ ਦੱਸਿਆ ਗਿਆ ਫੋਨ ਤੇ ਹਾਨੂੰ ਇਹੋ ਕਿਹਾ ਗਿਆ ਵੀ ਐਕਸੀਡੈਂਟ ਹੋਇਆ ਤੇ ਇਹ ਤਾਂ ਹੀ ਆਨੇ ਆ ਵੀ ਗਵਰਨਮੈਂਟ ਨੂੰ ਸਰਕਾਰ ਨੂੰ ਵੀ ਸਾਡੀ ਉਹਨਾਂ ਦੀ ਕੋਈ ਡੈਥ ਜਿਹੜੀ ਬਾਡੀ ਆ ਉਹ ਕੋਈ ਸਾਡੀ ਕਿਸ ਤਰੀਕੇ ਨਾਲ ਸਾਡੀ ਹੈਲਪ ਕੀਤੀ ਜਾਵੇ ਤੇ ਹਾਨੂੰ ਦੋ ਇੱਥੇ ਪੰਜਾਬ 'ਚ ਦਿੱਤੀ ਜਾਵੇ ਤੇ ਅਹੀਂ ਆਪਣੇ ਪੁੱਤ ਦੇ ਜਿਹੜੇ ਬਾਕੀ ਆ ਜੋ ਉਹ ਤਾਂ ਕਰ ਲਈਏ ਤੇ ਇਹ ਗੱਲ ਹੋਈ ਜੀ ਤਾਂ ਬਰਿੰਦਰ ਸਿੰਘ ਸਦਾਰਨ ਰਮ ਸਿੰਘ ਦਾ ਬੇਟਾ ਮੇਰੇ ਚਾਚਾ ਜੀ ਦਾ ਪਿੰਡ ਗਗੋਲ ਤਸੀਲੇ ਨਾਲਾ ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਤ ਵਿਦੇਸ਼ ਚਲੇ ਆ ਰਿਹਾ ਸੀ ਕੜ 8 ਸਾਲ ਹੋ ਗਏ ਚੜੇ ਦੇ ਸੀ ਇਹ ਆਸਟ੍ਰੇਲੀਆ ਦੇ ਸਿਡਨੀ ਚ ਟਰੱਕ ਡਰਾਈਵਰ ਸੀ ਸਿਡਨੀ ਜਿਹਨਾਂ ਦੀ ਕਿਹਾ ਹਾ ਸੇ ਕਰਨ ਜਿਹੜੀ ਮੌਤ ਉਹ ਦੇਖ ਹੋ ਗਈ ਹੈ ਕੱਲ ਇਹ ਆਸਟ੍ਰੇਲੀਆ ਦੇ ਸਮੇ ਨਾਲ 11 12 ਵਜੇ ਨਾਲ ਸਾਨੂੰ ਸ਼ਾਮੀ ਪਤਾ ਲੱਗਾ ਵਾ ਤੇ ਸਾਡੀ ਮੰਗ ਹੈ ਐਨਆਰਆਈਆਂ ਵੀਰਾਂ ਗਾੜੀ ਤੇ ਸਰਕਾਰ ਗਾੜੀ ਕਿ ਸਾਨੂੰ ਜਿਹੜੀ ਉਹਦੀ ਬਾਡੀ ਆ ਉਹ ਇੱਧਰ ਲਿਆਉਣ ਦੇ ਵਿੱਚ ਸਰਕਾਰਾਂ ਸਹਿਯੋਗ ਕਰਨ ਐਨਆਰਆਈ ਵੀਰ ਜਿਹੜੇ ਵੱਡੇ ਦੇਲ ਵਾਲੇ ਉਹ ਸਹਿਯੋਗ ਕਰਨ ਜਿਹੜੀ ਉਹਦੀ ਡੈੱਡ ਬਾਡੀ ਆ ਇੱਥੇ ਲਿਆ ਸਕੀਏ ਸਾਡੇ ਪਰਿਵਾਰ ਦੀ ਮੰਗ ਆ ਕੱਲਾ ਕੱਲਾ ਮਾਪਿਆਂ ਦਾ ਬੇਟਾ ਹੀ ਹੋਰ ਕੋਈ ਨਰ ਕੋਈ ਸਾਰਾ ਵੀ ਹਨੀ ਬਜ਼ੁਰਗਾਂ ਕੋ ਇਸ ਕਰਕੇ ਸਾਡੀ ਜ਼ੋਰਦਾਰ ਮੰਗ ਆ ਵੀ ਉਹਦੀ ਬਾਡੀ ਜਿਹੜੀ ਇੱਧਰ ਲਿਆਂਦੀ ਜਾਵੇ ਹਾਂਜੀ ਕੀ ਗੱਲ ਹੋਈ ਜੀ ਕੀ ਨਾਮ ਹੀ ਜਿਹੜਾ ਦਾ ਤੇ ਕਿਹੜਾ ਪਿੰਡ ਆ ਜੀ ਮਰਿੰਦਰ ਸਿੰਘ ਨਾਹੇ ਦਾ ਗੱਗੂਮਾਲ ਪਿੰਡ ਆ ਤਾਂ ਮੇਰੇ ਦਾ ਲਟਕਾ ਹੋਇਆ ਜੀ 70 ਸਾਲਾਂ ਬਾਅਦ ਅੱਗੇ ਆਇਆ ਸੀ 2 ਮਹੀਨੇ ਇੱਥੇ ਰਹਿ ਕੇ ਗਿਆ 2 ਮਹੀਨੇ ਗਾਇਲ ਹੋ ਗਿਆ ਦੋ ਉਹਦੀਆਂ ਬੇਟੀਆਂ ਨੇ ਸਾਡਾ ਬੇਟਾ ਵੀ ਉੱਥੇ ਆ ਸਾਰਾ ਬਾਗ ਪਰਿਵਾਰ ਉੱਥੇ ਕੀ ਗੱਲ ਹੋਈ ਕੀ ਚੱਕਰ ਬਣਿਆ ਖਬਰ ਕਿ ਤਰਾਈ ਤੁਹਾਨੂੰ ਖਬਰ ਇਦਾਂ ਆਈ ਵੀ ਸਾਡੇ ਗਵਾਂਢ ਤੋਂ ਮੁੰਡਾ ਸਾਡੇ ਗਵਾਂਢੀ ਉੱਥੇ ਨਾਲ ਹੀ ਇਹਨਾਂ ਦੇ ਕੋਲ ਹੀ ਰਹਿੰਦਾ ਉਹਨੇ ਸਾਨੂੰ ਫੋਨ ਕੀਤਾ ਗੱਡੀ ਇਹ ਲਿਖ ਕੇ ਗਿਆ ਆ ਛੱਡਣੀ ਛੱਡਣੀ ਗੱਡੀ ਲਿਖ ਕੇ ਗਿਆ ਉੱਥੇ ਇਹਦੀ ਗੱਡੀ ਖਰਾਬ ਹੋ ਗਈ ਹੋਰ ਗੱਡੀ ਤੇ ਇਹਨੇ ਜਿਵੇਂ ਉਹ ਆਪਣਾ ਰੱਸਾ ਕੱਸਣ ਦੇ ਮੇਟ ਕਹ ਜਾਈ ਹੀ ਉਤੋਂ ਹੱਥ ਛੁੱਟ ਗਿਆ ਤੇ ਥੰਡੇ ਡਿੱਗ ਪਿਆ ਤੇ ਡਿੱਗਦਿਆਂ ਸਾਰੇ ਉਹਨਾਂ ਚੋਂ ਡਾਕਟਰ ਵੀ ਚਲੋ ਆਏ ਉਹਨਾਂ ਵੀ ਆਪਣਾ ਚਾਰਾ ਲਾਇਆ ਪਰ ਮੇਦੀ ਮੋੜ ਮੁੱਕੇ ਤੇ ਹੀ ਅੱਛੇ ਹੋ ਗਏ ਕੀ ਚਾਹੁੰਦੇ ਤੁਸੀਂ ਹੁਣ ਕੀ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ ਇਹ ਆ ਵੀ ਸਰਕਾਰ ਉਹਦੀ ਬਾਡੀ ਇੱਥੇ ਉਹਦੀ ਆਸ਼ੌਣੀ ਚਾਹੀਦੀ ਆ ਇੱਥੇ ਆਪਾਂ ਸਰਕਾਰ ਕਰੀਏ ਸਾਡੀ ਇੰਨੀ ਮਸਤ ਕਰਨ ਤੇ ਇੱਥੇ ਪਹੁੰਚਣਾ ਚਾਹੀਦਾ ਕਿੰਨੀ ਸਾਡੀ ਮਾਤਰੋ ਅਸਦੀ ਆ ਕਰਨੇ